ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਆਪਣਾ ਸਫ਼ਰ ਹੈਗਾ ਜੀ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ। ਤੇ ਆਪਣਾ ਸਫ਼ਰ ਅਸੀਂ ਸ਼ੁਰੂ ਕੀਤਾ ਜੀ ਰੋਪੜ ਤੋਂ, ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਪਵਿੱਤਰ ਸਥਾਨ ਦੇ, ਛੰਨ ਬਾਬਾ ਕੁੰਮਾ ਮਾਸ਼ਕੀ ਜੀ। ਸਾਹਮਣੇ ਤੁਸੀਂ ਵੇਖ ਸਕਦੇ ਹੋ, ਉਹ ਪਵਿੱਤਰ ਸਥਾਨ ਹੈ ਜੀ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਦਾ। ਤੇ ਇਸ ਬਾਰੇ ਆਪਾਂ ਗੱਲ ਕਰਾਂਗੇ। ਇਹ ਗੱਲ ਉਦੋਂ ਦੀ ਹੈ ਜਦੋਂ 20 ਦਸੰਬਰ 1704 ਈਸਵੀ ਨੂੰ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਲ੍ਹਾ ਆਨੰਦਗੜ੍ਹ ਅਨੰਦਪੁਰ ਸਾਹਿਬ ਨੂੰ ਸਦਾ ਲਈ ਛੱਡ ਦਿੱਤਾ। ਅੱਗੇ ਸਰਸਾ ਨਦੀ ਦੇ ਹੜ੍ਹ ਕਾਰਨ ਅਤੇ ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਵੱਲੋਂ ਹੋਏ ਅਚਨਚੇਤ ਹਮਲੇ ਨੇ ਗੁਰੂ ਪਾਤਸ਼ਾਹ ਜੀ ਦੇ ਪਰਿਵਾਰ ਨੂੰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਿਖੇ ਤਿੰਨ ਹਿੱਸਿਆਂ ਵਿੱਚ ਵਿਛੋੜ ਦਿੱਤਾ ਸੀ। ਕਲਗੀਧਰ ਪਾਤਸ਼ਾਹ ਜੀ ਕੁਝ ਸਿੰਘਾਂ ਦੇ ਵੱਡੇ ਦੋਨੋਂ ਸਾਹਿਬਜ਼ਾਦਿਆਂ ਸਮੇਤ ਚਮਕੌਰ ਸਾਹਿਬ ਕੱਚੀ ਗਲੀ ਵਿੱਚ ਜਾ ਪਹੁੰਚੇ। ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਸਿੰਘ ਜੀ ਤੇ ਭਾਗੋ ਤੇ ਬੀਬੋ ਦੋ ਟਹਿਲਣਾਂ ਸਮੇਤ ਰੋਪੜ ਜਾ ਠਹਿਰੇ। ਮਾਤਾਵਾਂ ਰੋਪੜ ਜਿਸ ਸਥਾਨ ਉੱਥੇ ਠਹਿਰੀਆਂ ਸਨ, ਉਸ ਜਗ੍ਹਾ 'ਤੇ ਅੱਜ ਗੁਰਦੁਆਰਾ ਗੁਰੂ ਕੇ ਮਹਿਲ ਪੁਰਾਤਨ ਘਰ ਦੇ ਰੂਪ ਵਿੱਚ ਮਿਤੀ 19/2/2017 ਤੋਂ ਮੁਹੱਲਾ ਉੱਚਾ ਖੇੜਾ ਰੋਪੜ ਸ਼ਹਿਰ ਵਿੱਚ ਸੁਸ਼ੋਭਿਤ ਹੈ। ਪਰਿਵਾਰ ਨਾਲੋਂ ਵਿਛੜ ਕੇ ਦਾਦੀ ਮਾਂ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਔਜੜ ਰਾਹਾਂ ਰਾਹੀਂ ਹੁੰਦੇ ਹੋਏ ਸਰਸਾ ਨਦੀ ਦੇ ਕਿਨਾਰੇ ਕਿਨਾਰੇ ਸਤਲੁਜ ਦਰਿਆ ਦੇ ਪੱਤਣ 'ਤੇ ਪਹੁੰਚ ਗਏ, ਜਿੱਥੇ ਕਿ ਸਰਸਾ ਨਦੀ ਸਤਲੁਜ ਦਰਿਆ ਦੇ ਵਿੱਚ ਪੈ ਕੇ ਖਤਮ ਹੋ ਜਾਂਦੀ ਹੈ। ਇੱਥੇ ਇਹਨਾਂ ਨੇ ਬੇੜੀ ਦੇ ਗਰੀਬ ਮਲਾਹ ਕੁੰਮੇ ਮਾਸ਼ਕੀ ਕੋਲ ਉਸ ਦੀ ਝੋਪੜੀ ਵਿੱਚ ਆਸਰਾ ਲਿਆ। ਕੁੰਮੇ ਮਾਸ਼ਕੀ ਨੇ ਬਿਰਧ ਦਾਦੀ ਮਾਂ ਤੇ ਉਸ ਦੇ ਛੋਟੇ ਦੋ ਪੋਤਿਆਂ ਨੂੰ ਆਪਣੀ ਕੱਖਾਂ ਕਾਨਿਆਂ ਦੀ ਬਣੀ ਝੋਪੜੀ 'ਚ ਅਥਾਹ ਸ਼ਰਧਾ ਨਾਲ ਨਿਵਾਸ ਕਰਵਾਇਆ। ਨੇੜੇ ਪਿੰਡ ਅਵਾਨਕੋਟ ਵਿੱਚ ਵਸਦੀ ਮਾਈ ਲੱਛਮੀ ਨਾਂ ਦੀ ਬ੍ਰਾਹਮਣੀ ਨੇ ਰੁੱਖੇ ਸੁੱਖੇ ਭੋਜਨ ਦਾ ਸ਼ਰਧਾ ਪੂਰਵਕ ਇੰਤਜ਼ਾਮ ਕੀਤਾ। 21 ਦਸੰਬਰ 1704 ਈਸਵੀ ਦੀ ਇਹ ਦਰਦਨਾਕ ਰਾਤ ਸਾਰੇ ਪਰਿਵਾਰ ਨਾਲੋਂ ਵਿਛੜ ਕੇ ਦਾਦੀ ਅਤੇ ਪੋਤਿਆਂ ਨੇ ਇਹਨਾਂ ਝੱਲ ਝਾੜੀਆਂ ਵਿੱਚ ਸਰਸਾ ਨਦੀ ਤੇ ਸਤਲੁਜ ਦਰਿਆ ਦੇ ਸਾਂਝੇ ਕਿਨਾਰੇ ਤੇ ਕੁੰਮੇ ਮਾਸ਼ਕੀ ਦੀ ਝੋਪੜੀ 'ਚ ਰਾਤ ਬਤੀਤ ਕੀਤੀ ਸੀ। ਨਮਕ ਹਰਾਮੀ ਗੰਗੂ ਪਾਪੀ ਇਸ ਥਾਂ ਤੇ ਹੀ ਆਣ ਕੇ ਮਿਲਿਆ ਸੀ ਤੇ ਇੱਥੋਂ ਕੁੰਮੇ ਮਾਸ਼ਕੀ ਦੀ ਬੇੜੀ 'ਚ ਬੈਠ ਕੇ ਦਾਦੀ ਮਾਂ ਦੋਨੋਂ ਪੋਤਿਆਂ ਗੰਗੂ ਅਤੇ ਇੱਕ ਖੱਚਰ ਸਮੇਤ ਸਤਲੁਜ ਦਰਿਆ ਦੇ ਵਿੱਚ ਦੀ ਨਾਲ ਨਾਲ ਰੋਪੜ ਵੱਲ ਦੇ ਪਾਸੇ ਕਿਨਾਰੇ ਲੱਗ ਕੇ ਇੱਕ ਪਿਲਕਣ ਦੇ ਦਰਖਤ ਦੇ ਥੱਲੇ ਜਾ ਉਤਰੇ। ਇਹ ਪੁਰਾਤਨ ਦਰਖਤ ਪਿੰਡ ਚੱਕ ਢੇਰਾਂ ਵਿਖੇ ਹੁਣ ਵੀ ਮੌਜੂਦ ਹੈ। ਬਾਬਾ ਕੁੰਮਾ ਮਾਸ਼ਕੀ ਜੀ ਇਸ ਦਰਖਤ ਨਾਲ ਬੇੜੀ ਬੰਨ੍ਹਿਆ ਕਰਦੇ ਸਨ। ਮਾਤਾ ਗੁਜਰੀ ਨੇ ਜਾਣ ਲੱਗਿਆਂ ਮਾਈ ਲੱਛਮੀ ਨੂੰ ਦੋ ਮੋਹਰਾਂ ਦੇ ਕੇ ਦੋ ਮੋਹਰਾਂ ਦੇ ਮੁੱਲ ਦੀ ਆਰਸੀ ਦਿੱਤੀ ਸੀ, ਜੋ ਅੰਗੂਠੇ ਵਿੱਚ ਪਾਉਣ ਵਾਲਾ ਸ਼ੀਸ਼ਾ ਜੜਿਆ ਕੀਮਤੀ ਗਹਿਣਾ ਹੁੰਦਾ ਹੈ, ਤੇ ਨਾਲ ਸੋਨੇ ਦੀਆਂ ਪੰਜ ਚੂੜੀਆਂ ਵੀ ਦਿੱਤੀਆਂ। ਕੁੰਮੇ ਮਾਸ਼ਕੀ ਨੂੰ ਮਾਤਾ ਜੀ ਨੇ 5 ਰੁਪਏ ਵੀ ਦਿੱਤੇ। ਉਸਨੇ ਬਹੁਤ ਸ਼ਰਧਾ ਨਾਲ ਮਾਤਾ ਜੀ ਨੂੰ ਮੱਥਾ ਟੇਕ ਕੇ ਲੈ ਲਏ ਤੇ ਹੱਥ ਜੋੜ ਕੇ ਕਈ ਵਾਰ ਸ਼ਰਧਾ ਨਾਲ ਸਿਰ ਹਿਲਾਇਆ। ਇੱਥੋਂ ਗੰਗੂ ਪਾਪੀ ਲਾਲਚ ਵਸ ਹੋ ਕੇ ਰੋਪੜ ਦੀ ਸਹੀ ਰਾਹ ਛੱਡ ਕੇ ਜਾਣ ਬੁੱਝ ਕੇ ਇੱਧਰ ਉੱਧਰ ਹੁੰਦਾ ਹੋਇਆ 8 ਪੋਹ ਦੀ ਰਾਤ ਪਿੰਡ ਕਾਈਨੌਰ ਦੇ ਤਲਾਅ ਦੇ ਕਿਨਾਰੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਰਾਤ ਬਤੀਤ ਕਰਵਾ ਕੇ ਅਗਲੀ ਸਵੇਰ ਨੂੰ ਐਵੇਂ ਸਾਹਿਬ ਵਾਲੇ ਸਥਾਨ ਤੋਂ ਹੁੰਦਾ ਹੋਇਆ 9 ਪੋਹ ਦੀ ਰਾਤ ਨੂੰ ਆਪਣੇ ਘਰ ਪਿੰਡ ਸਹੇੜੀ ਲੈ ਗਿਆ। ਅਗਲੀ ਸਵੇਰ ਨੂੰ ਗੰਗੂ ਪਾਪੀ ਨੇ ਮੋਰਿੰਡੇ ਦੇ ਹਾਕਮਾਂ ਨੂੰ ਇਤਲਾਹ ਦੇ ਕੇ ਆਪਣੇ ਘਰੋਂ ਦਾਦੀ ਮਾਂ ਅਤੇ ਪੋਤਿਆਂ ਨੂੰ ਗ੍ਰਿਫਤਾਰ ਕਰਵਾ ਦਿੱਤਾ। ਸਾਹਮਣੇ ਸੰਗਤ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਬੇੜੀ ਦੇ, ਤਸਵੀਰ ਵਿੱਚ ਦਿਖਾਇਆ ਗਿਆ ਹੈ ਕਿਵੇਂ ਕੁੰਮਾ ਮਾਸ਼ਕੀ ਜੀ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬੇੜੀ ਵਿੱਚ ਬਿਠਾਲ ਕੇ ਸਰਸਾ ਨਦੀ ਪਾਰ ਕਰਾਈ। ਤੇ ਆਪਾਂ ਗੱਲ ਕਰ ਰਹੇ ਸੀ ਸੰਗਤ ਜੀ, ਅਗਲੀ ਸਵੇਰ ਗੰਗੂ ਪਾਪੀ ਨੇ ਮੋਰਿੰਡੇ ਦੇ ਹਾਕਮਾਂ ਨੂੰ ਇਤਲਾਹ ਦੇ ਕੇ ਆਪਣੇ ਘਰੋਂ ਦਾਦੀ ਮਾਂ ਅਤੇ ਪੋਤਿਆਂ ਨੂੰ ਗ੍ਰਿਫਤਾਰ ਕਰਵਾ ਦਿੱਤਾ। 10 ਪੋਹ ਦੀ ਰਾਤ ਦੋਨੋਂ ਪੋਤਿਆਂ ਨੇ ਦਾਦੀ ਮਾਂ ਦੀ ਬੁੱਕਲ 'ਚ ਮੋਰਿੰਡੇ ਦੀ ਕੋਤਵਾਲੀ ਵਿੱਚ ਬਤੀਤ ਕੀਤੀ, ਜਿੱਥੇ ਕਿ ਅੱਜ ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸੰਗਤ ਜੀ, ਇੱਥੋਂ ਇਹਨਾਂ ਤਿੰਨਾਂ ਰੱਬੀ ਰੂਹਾਂ ਨੂੰ ਸਰਹੰਦ ਭੇਜ ਦਿੱਤਾ ਗਿਆ। 11-12 ਪੋਹ ਦੀਆਂ ਠਰੀਆਂ ਦੋ ਰਾਤਾਂ ਠੰਡੇ ਬੁਰਜ ਵਿੱਚ ਕੈਦ ਕਰਕੇ 13 ਪੋਹ 1761 ਬਿਕਰਮੀ ਸੰਮਤ 27 ਦਸੰਬਰ 1704 ਈਸਵੀ ਨੂੰ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਸਰਹੰਦ ਦੇ ਜ਼ੁਲਮੀ ਹਾਕਮ ਵਜ਼ੀਰ ਖਾਂ ਦੇ ਹੁਕਮ ਨਾਲ ਜਿਉਂਦੇ ਜੀ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਸੰਗਤ ਜੀ, ਸਾਹਮਣੇ ਤੁਸੀਂ ਜਿਸ ਜਗ੍ਹਾ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤ ਜੀ, ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੋ ਦੋ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਇਹਨਾਂ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਪੋਤਿਆਂ ਦੀ ਸ਼ਹੀਦੀ ਦਾ ਬਿਰਤਾਂਤ ਸੁਣ ਕੇ ਮਾਤਾ ਗੁਜਰ ਕੌਰ ਜੀ ਆਤਮਿਕ ਬਲ ਨਾਲ ਸਮਾਧੀ ਲੀਨ ਹੋ ਗਏ। ਠੰਡੇ ਬੁਰਜ ਵਿੱਚ ਆਪਣਾ ਸਰੀਰ ਤਿਆਗ ਗਏ। ਉਹ ਮਾਸੂਮ ਦਲੇਰ ਪੋਤਿਆਂ ਨਾਲ ਜਾ ਮਿਲੇ। ਇਸੇ ਸ਼ਾਮ ਨੂੰ ਟੋਡਰਮੱਲ ਨੇ ਧਰਤੀ ਤੇ ਮੋਹਰਾਂ ਵਿਛਾ ਕੇ ਸਾਰੀ ਦੁਨੀਆ ਤੋਂ ਮਹਿੰਗੀ ਧਰਤੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਸਾਹਿਬਜ਼ਾਦਿਆਂ ਦਾ ਇਕੱਠਾ ਸਸਕਾਰ ਕਰ ਦਿੱਤਾ। ਗੁਰਦੁਆਰਾ ਮਾਤਾ ਗੁਜਰ ਕੌਰ ਜੀ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਪਿੰਡ ਚੱਕ ਢੇਰਾਂ ਵਾਲੇ ਅਸਥਾਨ ਦੀ ਖੋਜ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ 4 ਸਾਲਾਂ ਦੀ ਕਰੜੀ ਮਿਹਨਤ ਕਰਵਾ ਕੇ ਭਾਈ ਸੁਰਿੰਦਰ ਸਿੰਘ ਖਾਲਸਾ ਪਿੰਡ ਖਜਰੂਲਾ ਪਾਸੋਂ 2004 ਈਸਵੀ ਨੂੰ ਕਰਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।